ਅੱਜ ਸ਼੍ਰੋਮਣੀ akali dal ਦਫ਼ਤਰ ਖੋਲ੍ਹਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਪਹਿਲੋਂ ਵੀ ਸਾਡਾ ਦਫ਼ਤਰ ਜਿਹੜਾ ਆ tarntaran ਵਿਖੇ ਹੈਗਾ ਆ ਤੇ ਅੱਜ ਅਸੀਂ ਜਿਹੜਾ ਆ ਝਬਾਲ 'ਚ ਆਪਾਂ ਸ਼੍ਰੋਮਣੀ akali dal ਦਾ ਨਵਾਂ ਦਫ਼ਤਰ ਖੋਲ੍ਹਿਆ ਗਿਆ ਆ, ਤਾਂ ਜੋ ਲਾਗੇ ਦੇ ਪਿੰਡ ਜਿਹੜੇ ਲੱਗਦੇ ਆ, ਉਹ ਜਿਹੜੇ ਆ ਇੱਥੇ ਆਣ ਕੇ ਆਪਣੇ ਮਸਲੇ ਦੱਸ ਸਕਣ।
ਕਿਸ ਤਰੀਕੇ ਦੇ ਨਾਲ ਪ੍ਰਚਾਰ ਚੱਲ ਰਿਹਾ, ਤੁਸੀਂ ਲਗਾਤਾਰ ਫੀਲਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਲੋਕ ਜਿਹੜਾ ਹੈ ਭਰਵਾਂ ਹੰਗਾਰਾ ਦੇ ਰਹੇ ਨੇ। ਲੋਕ ਚਾਹੁੰਦੇ ਨੇ ਕਿ ਇਸ ਵਾਰ ਜਿਹੜੀ ਆ ਆਪਣੀ ਖੇਤਰੀ ਪਾਰਟੀ ਆਵੇ, ਸ਼੍ਰੋਮਣੀ akali dal ਆਵੇ, ਤਾਂ ਜੋ ਸਾਡੇ ਹਲਕੇ ਦਾ ਜਿਹੜਾ ਹੈ ਵਿਕਾਸ ਹੋ ਸਕੇ। ਸਾਡਾ ਹਲਕਾ ਵਿਕਾਸ ਪੱਖੋਂ ਬਹੁਤ ਪਿੱਛੇ ਆ। ਪਹਿਲੇ ਜਿੰਨੇ ਵੀ ਐਮਐਲਏ ਆਏ ਆ, ਉਹਨਾਂ ਨੇ ਇਲੈਕਸ਼ਨ 'ਚ ਕੀ ਕੀਤਾ ਆ ਵੀ ਜਿੱਤਣ ਤੋਂ ਬਾਅਦ ਜਿਹੜਾ ਹੈ ਆਪਣੇ ਦਰਵਾਜ਼ੇ ਬੰਦ ਕਰ ਲਏ ਤੇ ਹੁਣ ਇਲੈਕਸ਼ਨ ਆਈ ਆ ਤੇ ਫਿਰ ਆਪਣੇ ਖੋਲ੍ਹ ਲਏ ਆ। ਲੋਕ ਇਸ ਗੱਲ ਨੂੰ ਸਮਝ ਚੁੱਕੇ ਆ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਲੋਕ ਜਿਹੜਾ ਆ ਇਸ ਵਾਰ ਸ਼੍ਰੋਮਣੀ akali dal ਲਿਆਉਣਗੇ।
ਰੰਧਾਵਾ ਮੁਕਾਬਲੇ ਦੀ ਗੱਲ ਕਰਦੀ ਹੈ ਤਾਂ ਕਿਸ ਪਾਰਟੀ ਨਾਲ ਦੇਖਦੇ ਹੋ?
ਜੀ, ਸਾਡਾ ਕਿਸੇ ਪਾਰਟੀ ਨਾਲ ਮੁਕਾਬਲਾ ਨਹੀਂ, ਸਾਡਾ ਆਪਣੇ ਆਪ ਨਾਲ ਮੁਕਾਬਲਾ ਆ ਤੇ ਇਹ ਮੁਕਾਬਲੇ 'ਚ ਅਸੀਂ ਸਭ ਤੋਂ ਉੱਤੇ ਆਪਣੇ ਆਪ ਨੂੰ ਦੇਖਦੇ ਆ।
ਅੱਜ ਸ਼੍ਰੋਮਣੀ akali dal ਦਫ਼ਤਰ ਖੋਲ੍ਹਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਪਹਿਲੋਂ ਵੀ ਸਾਡਾ ਦਫ਼ਤਰ ਜਿਹੜਾ ਆ tarntaran ਵਿਖੇ ਹੈਗਾ ਆ ਤੇ ਅੱਜ ਅਸੀਂ ਜਿਹੜਾ ਆ ਝਬਾਲ 'ਚ ਆਪਾਂ ਸ਼੍ਰੋਮਣੀ akali dal ਦਾ ਨਵਾਂ ਦਫ਼ਤਰ ਖੋਲ੍ਹਿਆ ਗਿਆ ਆ, ਤਾਂ ਜੋ ਲਾਗੇ ਦੇ ਪਿੰਡ ਜਿਹੜੇ ਲੱਗਦੇ ਆ, ਉਹ ਜਿਹੜੇ ਆ ਇੱਥੇ ਆਣ ਕੇ ਆਪਣੇ ਮਸਲੇ ਦੱਸ ਸਕਣ।
ਕਿਸ ਤਰੀਕੇ ਦੇ ਨਾਲ ਪ੍ਰਚਾਰ ਚੱਲ ਰਿਹਾ, ਤੁਸੀਂ ਲਗਾਤਾਰ ਫੀਲਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਲੋਕ ਜਿਹੜਾ ਹੈ ਭਰਵਾਂ ਹੰਗਾਰਾ ਦੇ ਰਹੇ ਨੇ। ਲੋਕ ਚਾਹੁੰਦੇ ਨੇ ਕਿ ਇਸ ਵਾਰ ਜਿਹੜੀ ਆ ਆਪਣੀ ਖੇਤਰੀ ਪਾਰਟੀ ਆਵੇ, ਸ਼੍ਰੋਮਣੀ akali dal ਆਵੇ, ਤਾਂ ਜੋ ਸਾਡੇ ਹਲਕੇ ਦਾ ਜਿਹੜਾ ਹੈ ਵਿਕਾਸ ਹੋ ਸਕੇ। ਸਾਡਾ ਹਲਕਾ ਵਿਕਾਸ ਪੱਖੋਂ ਬਹੁਤ ਪਿੱਛੇ ਆ। ਪਹਿਲੇ ਜਿੰਨੇ ਵੀ ਐਮਐਲਏ ਆਏ ਆ, ਉਹਨਾਂ ਨੇ ਇਲੈਕਸ਼ਨ 'ਚ ਕੀ ਕੀਤਾ ਆ ਵੀ ਜਿੱਤਣ ਤੋਂ ਬਾਅਦ ਜਿਹੜਾ ਹੈ ਆਪਣੇ ਦਰਵਾਜ਼ੇ ਬੰਦ ਕਰ ਲਏ ਤੇ ਹੁਣ ਇਲੈਕਸ਼ਨ ਆਈ ਆ ਤੇ ਫਿਰ ਆਪਣੇ ਖੋਲ੍ਹ ਲਏ ਆ। ਲੋਕ ਇਸ ਗੱਲ ਨੂੰ ਸਮਝ ਚੁੱਕੇ ਆ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਲੋਕ ਜਿਹੜਾ ਆ ਇਸ ਵਾਰ ਸ਼੍ਰੋਮਣੀ akali dal ਲਿਆਉਣਗੇ।
ਰੰਧਾਵਾ ਮੁਕਾਬਲੇ ਦੀ ਗੱਲ ਕਰਦੀ ਹੈ ਤਾਂ ਕਿਸ ਪਾਰਟੀ ਨਾਲ ਦੇਖਦੇ ਹੋ?
ਜੀ, ਸਾਡਾ ਕਿਸੇ ਪਾਰਟੀ ਨਾਲ ਮੁਕਾਬਲਾ ਨਹੀਂ, ਸਾਡਾ ਆਪਣੇ ਆਪ ਨਾਲ ਮੁਕਾਬਲਾ ਆ ਤੇ ਇਹ ਮੁਕਾਬਲੇ 'ਚ ਅਸੀਂ ਸਭ ਤੋਂ ਉੱਤੇ ਆਪਣੇ ਆਪ ਨੂੰ ਦੇਖਦੇ ਆ।
ਅੱਜ ਸ਼੍ਰੋਮਣੀ akali dal ਦਫ਼ਤਰ ਖੋਲ੍ਹਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਪਹਿਲੋਂ ਵੀ ਸਾਡਾ ਦਫ਼ਤਰ ਜਿਹੜਾ ਆ tarntaran ਵਿਖੇ ਹੈਗਾ ਆ ਤੇ ਅੱਜ ਅਸੀਂ ਜਿਹੜਾ ਆ ਝਬਾਲ 'ਚ ਆਪਾਂ ਸ਼੍ਰੋਮਣੀ akali dal ਦਾ ਨਵਾਂ ਦਫ਼ਤਰ ਖੋਲ੍ਹਿਆ ਗਿਆ ਆ, ਤਾਂ ਜੋ ਲਾਗੇ ਦੇ ਪਿੰਡ ਜਿਹੜੇ ਲੱਗਦੇ ਆ, ਉਹ ਜਿਹੜੇ ਆ ਇੱਥੇ ਆਣ ਕੇ ਆਪਣੇ ਮਸਲੇ ਦੱਸ ਸਕਣ।
ਕਿਸ ਤਰੀਕੇ ਦੇ ਨਾਲ ਪ੍ਰਚਾਰ ਚੱਲ ਰਿਹਾ, ਤੁਸੀਂ ਲਗਾਤਾਰ ਫੀਲਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਲੋਕ ਜਿਹੜਾ ਹੈ ਭਰਵਾਂ ਹੰਗਾਰਾ ਦੇ ਰਹੇ ਨੇ। ਲੋਕ ਚਾਹੁੰਦੇ ਨੇ ਕਿ ਇਸ ਵਾਰ ਜਿਹੜੀ ਆ ਆਪਣੀ ਖੇਤਰੀ ਪਾਰਟੀ ਆਵੇ, ਸ਼੍ਰੋਮਣੀ akali dal ਆਵੇ, ਤਾਂ ਜੋ ਸਾਡੇ ਹਲਕੇ ਦਾ ਜਿਹੜਾ ਹੈ ਵਿਕਾਸ ਹੋ ਸਕੇ। ਸਾਡਾ ਹਲਕਾ ਵਿਕਾਸ ਪੱਖੋਂ ਬਹੁਤ ਪਿੱਛੇ ਆ। ਪਹਿਲੇ ਜਿੰਨੇ ਵੀ ਐਮਐਲਏ ਆਏ ਆ, ਉਹਨਾਂ ਨੇ ਇਲੈਕਸ਼ਨ 'ਚ ਕੀ ਕੀਤਾ ਆ ਵੀ ਜਿੱਤਣ ਤੋਂ ਬਾਅਦ ਜਿਹੜਾ ਹੈ ਆਪਣੇ ਦਰਵਾਜ਼ੇ ਬੰਦ ਕਰ ਲਏ ਤੇ ਹੁਣ ਇਲੈਕਸ਼ਨ ਆਈ ਆ ਤੇ ਫਿਰ ਆਪਣੇ ਖੋਲ੍ਹ ਲਏ ਆ। ਲੋਕ ਇਸ ਗੱਲ ਨੂੰ ਸਮਝ ਚੁੱਕੇ ਆ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਲੋਕ ਜਿਹੜਾ ਆ ਇਸ ਵਾਰ ਸ਼੍ਰੋਮਣੀ akali dal ਲਿਆਉਣਗੇ।
ਰੰਧਾਵਾ ਮੁਕਾਬਲੇ ਦੀ ਗੱਲ ਕਰਦੀ ਹੈ ਤਾਂ ਕਿਸ ਪਾਰਟੀ ਨਾਲ ਦੇਖਦੇ ਹੋ?
ਜੀ, ਸਾਡਾ ਕਿਸੇ ਪਾਰਟੀ ਨਾਲ ਮੁਕਾਬਲਾ ਨਹੀਂ, ਸਾਡਾ ਆਪਣੇ ਆਪ ਨਾਲ ਮੁਕਾਬਲਾ ਆ ਤੇ ਇਹ ਮੁਕਾਬਲੇ 'ਚ ਅਸੀਂ ਸਭ ਤੋਂ ਉੱਤੇ ਆਪਣੇ ਆਪ ਨੂੰ ਦੇਖਦੇ ਆ।